ਜੀ ਲੋ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ ਜੀ। ਲਓ ਜੀ, ਮੀਂਹ ਆ ਗਿਆ, ਚੈੱਕ ਕਰੋ। ਚਲੋ ਬਹੁਤ ਵਧੀਆ ਹੋ ਗਿਆ, ਬਟ ਜਿਹੜਾ ਪਾਣੀ ਆ ਨਾਲੀਆਂ ਦਾ ਬਾਹਰ ਆ ਗਿਆ ਸਾਰਾ ਹੀ। ਪੰਜਾਬ 'ਚ ਦੇਖੋ ਮੀਂਹ ਦਾ ਕਹਿਰ। ਆਹ ਦਿਨ ਦੀ ਵੇਟ ਸੀਗੀ। ਆਹ ਸਾਡੀ ਜਿਮ ਆ ਇੱਧਰੋਂ। ਪਾਣੀ ਪਾਣੀ ਹੋ ਗਿਆ। ਲਓ ਜੀ, ਕਹਿੰਦੇ 71 72 ਵਾਲੇ ਆ ਗਏ ਆ। ਹਾਂਜੀ, 71 72 ਵਾਲੇ, 71 72 ਵਾਲੇ ਹੁਣ ਆਏ, ਭੱਜ ਗਏ, ਭੱਜ ਗਏ, ਭੱਜ ਗਏ, ਭੱਜ ਗਏ। ਭਾਈ, 71 72 ਵਾਲੇ ਤੁਸੀਂ ਹੈਂ? ਛੱਡਿਆ ਏ? ਚਲੋ ਕੋਈ ਗੱਲ ਨੀ। ਉਹ ਜੀ ਕਹਿੰਦੇ ਸੰਦੀਪ ਸੰਪਲਾ ਜੀ ਆ ਗਏ ਆ ਆਪਣੇ, ਸੰਦੀਪ ਸੰਪਲਾ ਜੀ, ਸੀਕੇ ਆਊਟਫਿਟ, ਨਾਲ ਗਗਨ ਭਾਜੀ। ਕਰਨ ਕੀ ਡਏ ਆ ਇਹ ਅੰਦਰ? ਅੰਦਰ ਕਹਿੰਦੇ ਗੋਲੀਆਂ ਜਾਂ ਗੋਲੀਆਂ ਖਾਣ ਦੇ ਅੰਦਰ। ਭਾਈ ਸੌਂ ਗਏ ਆ? ਭਾਈ ਸੌਂ ਗਏ। ਚਿੱਲ ਮੋਡ, ਡੰਬਲ ਵਾਲਾ, ਡੰਬਲ ਵਾਲਾ ਚਿੱਲ। ਸਹੀ ਆ। ਕੱਪੜੇ ਹੈ ਨਹੀਂ ਮੇਰੇ ਤੋਂ।
ਪਾ ਕੇ ਦੇਖੇ ਸੀ?
ਨਾ।
ਪਾ ਕੇ ਤਾਂ ਦੇਖ ਲੈ।
ਨਹਾ ਨੂਹ ਕੇ ਦੇਖਦਾ ਪਾ ਕੇ।
ਪਜਾਮਾ ਖੁੱਲ੍ਹਾ ਤਾਂ ਨਹੀਂ?
ਨਹੀਂ ਨਹੀਂ, ਠੀਕ ਹੋਣਾ। ਸਮਾਈਲ ਕਰ।
ਕਿੱਦਾਂ ਕਰੀ? ਕਿੱਦਾਂ ਕਰੀ ਦੀ? ਆ ਫੜ। ਹੋਰ ਕੀ ਚਾਹੀਦਾ?
ਪੈਸੇ।
ਪੈਸੇ ਤੇ ਹੈ ਨਹੀਂ। ਆਹ ਕੰਡ ਕੁੜਤਾ। ਉਹ ਲਿਫਾਫੇ 'ਚ ਪਾ ਕੇ ਰੱਖ ਦਿੰਦੀ ਹੈ ਨਾ।
ਹਾਂਜੀ, ਲੋ ਵੀ ਮਿੱਤਰੋ, ਕਹਿੰਦੇ ਚੰਡੀਗੜ੍ਹ ਚੱਲੇ ਸੀ, ਆ ਪਿਛਲੇ ਨੇ ਟਾਈਮ ਕਰਾ ਦਿੱਤਾ ਪੂਰਾ। 6:16 ਤੇ ਹੋਣੀ ਸੀ ਟ੍ਰੇਨ, ਟ੍ਰੇਨ ਗਈ ਆ ਲੰਘ। ਹੁਣ ਕਰਦੇ ਆ ਆਵਾਰਾਗਰਦੀ। ਹੁਣ ਟ੍ਰੇਨ ਆਉਣੀ ਆ ਜਾ ਕੇ 9:30 ਵਜੇ, ਇਹਨੇ ਲੇਟ ਕਰਾਇਆ। 9:30 ਵਜੇ ਟ੍ਰੇਨ ਆਉਣੀ ਆ ਤੇ ਹੁਣ ਦਿਲ ਨਹੀਂ ਕਰਦਾ ਜਾਣ ਦਾ। ਦੇਖਦੇ ਆ ਕੀ ਬਣਦਾ ਕੀ ਨਹੀਂ। ਤੇ ਸੋਚਾਂ 'ਚ ਪਿਆ ਪੂਰਾ, ਅੱਖਾਂ ਭੈਣ ਬੰਦ ਹੁੰਦੀਆਂ, ਨੀਂਦ ਆਈ ਜਾਂਦੀ ਆ। ਕੀ ਕਰੀਏ ਹੁਣ?
ਹਾਂਜੀ ਦੋਸਤੋ, ਇਹੋ ਜਿਹਾ ਯਾਰ ਵੀ ਨਾਲ ਬਣਾਉਣਾ ਤਾਂ ਦੇਖਿਆ ਪਾਪ ਹੀ ਆ।
ਖਰਚੇ ਦਾ ਘਰ।
ਖਰਚੇ ਦਾ ਘਰ ਨਾਲ ਭਾਲਿਆ ਆ। ਪਹਿਲਾਂ ਕਹਿੰਦਾ ਸਿੱਧੇ ਜਾਣਾ ਰੇਲਵੇ ਸਟੇਸ਼ਨ, ਬਾਅਦ ਕਹਿੰਦਾ ਉਹ ਪੁਲ ਦੇ ਉੱਤੇ ਚੜਨਾ ਹੀ। ਓਏ, ਪਹਿਲਾਂ ਲੇਟ ਕਰਾਤਾ ਇਹਨੇ, ਹੁਣ ਉੱਤੇ ਜਲੰਧਰ ਦੀ ਸੜਕਾਂ ਤੇ ਅਵਾਰਾਗਰਦੀ ਕਰਾਈ ਜਾਂਦਾ ਆ। ਕੀ ਹੋਇਆ?
ਮੈਂ ਕਿਹਾ ਚੰਡੀਗੜ੍ਹ ਦਾ ਤਾਂ ਪਤਾ ਨਹੀਂ, ਕਪੂਰ ਵਾਲਿਆਂ ਦੇ ਇਹਨੇ ਲੈ ਜਾਣਾ ਜਿੱਦਾਂ ਚਲਾਉਂਦੇ ਆ।
ਹਾਂਜੀ ਦੋਸਤੋ, ਕੀ ਹਾਲ ਚਾਲ ਜੇ? ਜ਼ਿੰਦਗੀ 'ਚ ਪਹਿਲੀ ਵਾਰੀ ਪਾਈ ਪੈਂਟ, ਪਹਿਲੀ ਵਾਰੀ ਪਾਈ ਆ ਮੈਂ ਪੈਂਟ। ਕੀ ਹੋਇਆ?
ਕੁਝ ਨਹੀਂ ਆ।
ਓਏ ਬੋਲ ਪਾ ਤੂੰ, ਕਹਿੰਦਾ ਗਲਤ ਲਈ ਜਾਂਦਾ, ਬੋਲਣ ਜੋਗਾ ਛੱਡਿਆ ਨਹੀਂ ਤੈਨੂੰ।
ਮੈਂ ਕੀ ਬੋਲਾਂ?
ਮੱਲਾ ਲਾਡੋ ਵਾਲੀ ਜਲੰਧਰ ਦੀਆਂ ਸੜਕਾਂ ਤੇ ਨਜ਼ਾਰੇ ਨਹੀਂ ਆ ਜੀ। ਸਾਡੀ ਭੂਆ ਬੈਠੀ ਆ। ਆਇਆ ਤੂੰ ਵੀ ਖੜੀ ਦੇਖੀ ਜਾਂਦੀ ਐ। ਹਾਂਜੀ, ਲੋ ਜੀ,
ਖਾ ਲਾਂਗੇ ਆਪਾਂ।
ਉੱਪਰ ਤੋਤਾ ਕਿੱਥੇ ਆਪਣਾ? ਤੋਤਾ ਹੈਗਾ ਆ?
ਉਹ ਥੱਲੇ ਹਾਂ, ਥੱਲੇ ਪਿਆ।
ਹੈਗਾ ਨਾ। ਸਾਡੀ ਭੂਆ ਨੇ ਤੋਤੇ ਵੀ ਰੱਖੇ ਆ। ਉਹ ਉੱਪਰ ਕਿੰਨੇ ਸਾਲ ਦਾ ਹੋ ਗਿਆ ਉਹ ਤੋਤਾ?
ਨਹੀਂ, 5-6 ਸਾਲ ਹੋ ਗਏ।
6 ਸਾਲ ਦਾ ਹੋ ਗਿਆ ਉਹ? 6 ਸਾਲ ਦਾ ਹੋ ਗਿਆ। ਬੋਲਦਾ ਨਾ ਉਹ?
ਬੋਲਦਾ।
ਬੋਲਦਾ। ਭੂਆ, ਹੁਣ ਅਸੀਂ ਚੱਲੇ ਆ ਫੇ, ਚਲੀਏ ਹੁਣ ਘਰੇ। ਚੰਗਾ ਫਿਰ ਆ ਗਈ, ਸਾਨੂੰ ਚਾਹ ਪਿਲਾਤੀ ਤੂੰ।
ਰਾਤ ਰਹਿ ਲਓ, ਸਵੇਰ
ਹਾਂ, ਚਲੀਏ ਹੁਣ ਸਾਡੀ ਫੇਰ ਨਾ ਭੂਆ ਟ੍ਰੇਨ ਲੰਘ ਜਾਣੀ ਸਾਡੀ, ਅੱਗੇ ਟ੍ਰੇਨ ਲੰਘ ਗਈ।
ਚੱਲ ਕੋਈ ਗੱਲ ਨਹੀਂ।
ਉਹ ਸਾਈਡ ਹੋਏ ਜੀ ਮਾੜਾ ਜਿਹਾ ਜੀ, ਦੇਖਿਓ ਮਾੜਾ ਜਿਹਾ। ਹਾਂਜੀ ਹਾਂਜੀ, ਆਪੋ ਆਪਣੀ ਸੀਟਾਂ ਤੇ ਬਹਿ ਜਾਓ ਜੀ। ਭਾਈ, ਆਪਣੀ ਸੀਟ ਤੇ ਬੈਠੋ। ਤੁਹਾਡੀ ਸੀਟ ਆਇਆ?
ਹਾਂਜੀ ਹਾਂਜੀ ਭਾਈ।
ਠੀਕ ਆ। ਲੋ ਜੀ, ਇੱਕ ਸਾਡੇ ਨਾਲ ਬਹੁਤ ਵੱਡਾ ਜਿਹੜਾ ਹਾਦਸਾ ਹੁਣ ਉਹ ਬਚ ਗਿਆ। ਵੀ ਗੱਲ ਹੋਈ ਇਦਾਂ, ਅਸੀਂ ਹੋ ਗਏ ਸੀਗੇ ਲੇਟ। ਜੋ ਸੱਚ ਆ ਆਪਾਂ ਸੱਚ ਗੱਲ ਕਰਨੀ ਆ। ਆਪਾਂ ਹੋ ਗਏ ਸੀਗੇ ਲੇਟ ਤੇ ਗੱਲ ਹੋਈ ਸੀ ਇਦਾਂ ਵੀ ਆਪਣੇ ਕੋਲ ਟਿਕਟ ਨਹੀਂ ਲਿਆ ਹੋਈ ਤੇ ਲੁਧਿਆਣੇ ਭੋਗਪੁਰ ਤੋਂ ਜਲੰਧਰ ਤੋਂ ਲੁਧਿਆਣੇ ਬੈਠੇ ਸੀਗੇ ਤੇ ਪਰਚੀ ਨਹੀਂ ਲੈ ਹੋਈ ਤੇ ਉਹ ਤੋਂ ਵਾਪਸੀ ਅਸੀਂ ਸਾਡੇ ਕੋਲ ਟਿਕਟ ਚੈੱਕਰ ਚੜ ਗਿਆ, ਉਹਨੇ ਇਹਨਾਂ ਨੂੰ ਨਹੀਂ ਚੈੱਕ ਕੀਤਾ। ਅਸੀਂ ਦੋਨੇ ਬਾਥਰੂਮ 'ਚ ਸੀਗੇ, ਅਸੀਂ ਦੋਨੇ ਬਾਥਰੂਮ 'ਚ ਸੀ ਤੇ ਮੈਂ ਬਾਥਰੂਮ 'ਚ ਨਿਕਲਿਆ, ਉਹ ਮੂਹਰੇ ਤੰਬਾਕੂ ਮਲਦਾ ਪਿਆ ਸੀ, ਮੈਨੂੰ ਨਹੀਂ ਉਹਨੇ ਕੁਝ ਵੀ ਕਿਹਾ। ਉਸ ਤੋਂ ਬਾਅਦ ਜਦੋਂ ਇਹ ਨਿਕਲਿਆ, ਇਹਨੂੰ ਰੋਕ ਲਿਆ, ਇਹਨੂੰ ਕਹਿੰਦਾ ਵੀ ਟਿਕਟ ਦਿਖਾ ਆਪਣੀ। ਇਹ ਕਹਿੰਦਾ ਮੇਰੇ ਨਾਲ ਦੇ ਤੋਂ ਆ। ਉਹ ਤੋਂ ਤਾਂ ਬੜਾ ਵਧੀਆ ਨਿਕਲ ਗਿਆ ਸੀ।
ਤੁਸੀਂ ਜੋੜ ਮੋਲ ਕਰਦੇ ਕਹਿੰਦਾ ਮੈਨੂੰ ਪਤਾ ਲੱਗ ਗਿਆ।
ਹਾਂ, ਉਹਨੂੰ ਇਹਨੂੰ ਜਦੋਂ ਠਾਲਿਆ ਨਾ ਉਹਨੇ ਆ ਕੇ, ਇਹਨੇ ਜਦੋਂ ਇਹਨੂੰ ਦੇਖਿਆ ਨੀਵੀਂ ਪਾ ਲਈ, ਫੇਰ ਲੰਮਾ ਪੈ ਗਿਆ। ਇਹਨੂੰ ਪਤਾ ਲੱਗ ਗਿਆ, ਇਹਨੂੰ ਪਤਾ ਲੱਗ ਗਿਆ ਵੀ ਹੁਣ ਟਿਕਟ ਚੈੱਕ ਕਰਨਾ।
ਇਹਨੂੰ ਦੂਰੋਂ ਪਤਾ ਲੱਗ ਗਿਆ ਆਉਂਦਾ ਆ। ਇਹਨੇ ਧੌਣ ਚੱਕੀ ਸਿੱਟ ਲਈ ਥੱਲੇ ਫੇਰ।
ਹਾਂ, ਇਹਨੇ ਧੌਣ ਚੱਕੀ ਫੇਰ ਸਿੱਟ ਲਈ ਦੁਬਾਰਾ। ਇਹ ਦੋਨੇ ਜਣੇ ਇੰਨੇ ਹਰਾਮੀ ਆ ਤੇ ਬਾਅਦ ਚ ਮੈਨੂੰ ਫੋਨ ਕਰਨ ਵੀ ਕਿੱਥੇ ਆ ਤੂੰ? ਮੈਂ ਸਮਝ ਗਿਆ ਸੀ, ਮੈਂ ਕਿਹਾ ਚੱਕਰ ਪੈ ਗਿਆ। ਮੈਂ ਚੁੱਪ ਚਾਪ, ਮੈਂ ਫੋਨ ਨਹੀਂ ਚੱਕੇ। ਮੈਂ ਦੋ ਫੋਨ ਨਹੀਂ ਚੱਕੇ। ਬਾਅਦ ਚ ਮੈਂ ਫੋਨ ਚੱਕਿਆ, ਮੈਂ ਕੀ ਗੱਲ ਹੋਈ? ਕਹਿੰਦਾ ਏਦਾਂ ਤਾਂ ਗੱਲ ਹੋ ਗਈ ਹੈ ਨਾ।
ਇਹ ਮੇਰੇ ਤੋਂ ਆ ਗਿਆ, ਅਸੀਂ ਦੋਨੇ ਭੱਜੀ ਜਾਈ ਗਾਂਹ ਨੂੰ। ਮੈਂ ਕਿਹਾ ਸਟੇਸ਼ਨ ਆਉਣ ਵਾਲਾ, ਉਤਰ ਜੀ, ਉਹਨੇ ਆਪੇ ਛੱਡ ਦੇਣਾ ਉਹਨੂੰ ਮੰਨੂ ਨੂੰ। ਤੇ ਇੰਨੇ ਨੂੰ ਬਾਅਦ ਚੋਂ ਮੰਨੂ ਆ ਗਿਆ ਸਾਡੇ ਕੋਲ, ਨਾਲ ਟਿਕਟ ਵਾਲਾ ਆ ਗਿਆ, ਕਹਿੰਦਾ ਆਜੋ ਅੱਗੇ। ਸਾਨੂੰ ਫੇਰ ਉਹ ਲੈ ਗਿਆ ਗਾਂਹ ਤੇ ਉਹ ਕਹਿੰਦਾ ਵੀ ਸਾਨੂੰ, ਕਹਿੰਦਾ ਵੀ 1200 ਰੁਪਈਆ ਕਰੋ ਪੇ।
ਇੰਜਨ ਤੇ ਲੈ ਗਿਆ ਸਾਨੂੰ।
ਸਾਡੇ ਕੋਲ ਉਹਨੇ 1200 ਰੁਪਏ ਦੀ ਮੰਗ ਕੀਤੀ ਤੇ ਗੱਲ ਹੋਈ ਏਦਾਂ ਵੀ ਕਿਉਂਕਿ ਸਾਡੀ ਗਲਤੀ ਵੀ ਸੀਗੀ, ਆਪਾਂ ਨੂੰ ਦੇਣੇ ਵੀ ਪੈਣੇ ਸੀ ਉੱਥੇ, ਆਪਾਂ ਕੀ ਕਰਦੇ ਆ ਨਾ। ਚਲੋ ਸਾਡੇ ਕੋਲ ਉਹਨੇ 300 ਰੁਪਈਆ ਲਿਆ, 300 ਰੁਪਈਆ ਲਿਆ, ਆਪਾਂ 300 ਰੁਪਈਆ ਗੂਗਲ ਪੇ ਕੀਤਾ ਉਹਨੂੰ ਬੰਦੇ ਨੂੰ।
ਹਾਂ, ਗੱਲ ਮੁੱਕੀ ਆਣ ਕੇ 300 ਦੇ ਠੀਕ
ਤੇ ਹੁਣ ਸਾਡੀ ਉਹ 'ਚ ਚਲੋ ਇਹ ਸੀਗੀ ਅਸੀਂ ਹੋ ਗਏ ਲੇਟ, ਸਾਡੇ ਕੋਲ ਟਿਕਟ ਨਹੀਂ ਕਟਾ ਹੋਈ। 300 ਰੁਪਈਆ ਦੇ ਕੇ ਚਲੋ ਆਪਾਂ ਉੱਥੋਂ ਨਿਕਲੇ ਆਏ ਤੇ ਹੁਣ ਆਪਣੀ ਜਿਹੜੀ ਜੋ ਵੀ ਟਿਕਟ ਆਪਾਂ ਉੱਥੋਂ ਕਰਾ ਲਈ ਆ ਤੇ ਚੰਡੀਗੜ੍ਹ ਦੀਆਂ ਤਿੰਨ ਟਿਕਟਾਂ ਆਪਣੇ ਕੋਲ ਹੋ ਗਈਆਂ ਆ। ਤੇ ਜਿਹੜੀ ਟਿਕਟ ਸੀਗੀ ਆਪਣੀ ਤਿੰਨ ਜਾਣਿਆਂ ਦੀ 165 ਰੁਪਏ, 165 ਰੁਪਏ ਤਿੰਨਾਂ ਜਾਣਿਆਂ ਦੀ ਟਿਕਟ ਆ, ਉਹ ਆਪਾਂ ਕਰਾ ਲਈ ਆ।
ਹੁਣ ਦੇ ਟਿਕਟ। ਇਹ ਵੇਖ ਰਿਹਾ ਹੁਣ ਤਾਂ ਅਸੀਂ ਲੰਮੇ ਪੈ ਕੇ ਜਾਣਾ ਟ੍ਰੇਨ 'ਚ ਪੂਰੀ।
ਤੇ ਸਾਡੇ ਕੋਲ 300 ਰੁਪਈਆ ਲੈ ਲਿਆ ਉਹਨੇ, ਸਾਡੇ 300 ਚ ਦੋਨਾਂ ਪਾਸੇ ਆ ਹੋ ਜਾਣਾ ਜੀ, ਸਹੀ ਕਿ ਨਹੀਂ? ਚਲੋ ਕੋਈ ਦਿੱਕਤ ਨਹੀਂ, ਕੋਈ ਚੱਕਰ ਨਹੀਂ, ਜੋ ਹੋਣਾ ਹੀ ਹੋ ਗਿਆ। ਬਾਕੀ ਟਿਕਟ ਤੇ ਇਹ ਨਾ ਸੋਚਿਆ ਕਰੋ ਵੀ ਟਿਕਟ ਨਹੀਂ ਲੈਣੀ ਅਤੇ ਚੱਕਰ ਪੈ ਜਾਂਦਾ ਆ, ਟਿਕਟ ਲੈ ਕੇ ਚੜਿਆ ਕਰੋ। 1200 ਰੁਪਈਆ ਮੰਗਦਾ ਸੀ ਉਹ ਬੰਦੇ ਨੇ, ਮੂਹਰੇ ਸਾਨੂੰ ਕਹਿ ਤਾ, ਕਹਿੰਦਾ ਤੁਸੀਂ ਮੁੰਡੇ ਤਾਂ ਪੜ੍ਹੇ ਲਿਖੇ ਲੱਗਦੇ ਆ, ਇੰਨੇ ਵਧੀਆ ਕਹਿੰਦਾ ਤੁਸੀਂ ਹੈਗੇ ਆ, ਤੁਸੀਂ ਇੱਦਾਂ ਕਾਹਦੇ ਕੀਤੀ ਹੈ ਨਾ। ਚਲੋ ਅੱਗੇ ਆਪਾਂ ਕਿਹਾ ਭਾਈ ਵੀ ਟਿਕਟ ਸਾਡੀ ਗੁੰਮ ਹੋ ਗਈ ਆ, ਬਟ ਫਿਰ ਵੀ ਚਲੋ ਉਹਨੂੰ ਆਪਾਂ 1200 ਰੁਪਈਆ ਉਹਨੇ ਮੰਗੇ, ਆਪਾਂ 300 ਰੁਪਈਆ ਦੇ ਕੇ ਆਪਾਂ ਆ ਗਏ। ਬੰਦਾ ਚਲੋ ਵਧੀਆ ਸੀ। ਬਾਕੀ ਬਲੌਗ ਸਾਰੇ ਜਾਣੇ ਦੇਖਿਆ ਕਰੋ, ਸਪੋਰਟ ਕਰਿਆ ਕਰੋ, ਨਜ਼ਾਰੇ ਲਿਆ ਕਰੋ ਬਲੌਗ ਦੇਖ ਕੇ। ਅਸੀਂ ਵੀ ਲਈ ਜਾਂਦੇ, ਤੁਸੀਂ ਵੀ ਲਈ ਚੱਲੋ। Love you all, thank you. ਉਹ ਦੇਖੋ ਜੀ ਮੰਨੂ ਗਿਆ ਕੋਕ ਲੈਣ। ਮੰਨੂ ਓਏ, ਕੁਝ ਖਾਣ ਨੂੰ ਲੈ ਕੇ ਆਈ। ਉਹ ਦੇਖੋ ਜੀ ਚੱਲ ਗਿਆ, ਪਹੁੰਚ ਗਿਆ ਉੱਥੇ। ਉਹ ਲੱਗ ਗਿਆ ਜਾ ਕੇ ਟਿਕਾਣੇ ਤੇ। ਟ੍ਰੇਨ ਵੀ ਆ ਗਈ ਇਧਰੋਂ, ਉਹ ਤੁਰਨ ਲੱਗੀ ਆ ਉਹ ਡੱਬਾ ਜਿਹਾ ਨਾ, ਫਿਰ ਇਧਰੋਂ ਟ੍ਰੇਨ ਆਏਗੀ।
ਇੰਜਨ Engine engine.
ਉਹ ਆ ਕਰਦੇ ਇੱਥੇ ਕਾਕਾ, ਟ੍ਰੇਨ ਆ ਰਹੀ ਆ। ਉਹ ਛੋਟੇ ਆਹ ਕਰਦੇ ਇੱਥੇ ਇੰਨੀ ਐਸ਼। ਆਹ ਦੇ, ਆਹ ਦੇ ਹੀ ਕਿੱਥੋਂ ਆ ਗਏ ਨੇ ਹੈ ਗੇੜੀ ਤੇ ਹਨਾ। ਉਹ ਲੜ ਪਏ, ਲੜ ਪਏ, ਪਿੱਛੇ ਪੈ ਗਏ।
ਦਾਦਾ ਬੰਦਾ ਬੰਦਾ
ਬੰਦਾ ਬਣ ਜਾਵੇ। ਉਹ ਉਧਰ ਚਲ ਗਿਆ। ਇੰਨੇ ਕਿੱਥੋਂ ਆ ਗਏ ਓਏ ਅੱਤਵਾਦੀ?
ਲੁਧਿਆਣੇ ਮਿਲੇ ਅੱਤਵਾਦੀ।
ਲੁਧਿਆਣੇ ਪਟਰੀ ਤੇ ਹੋਇਆ ਕਾਂਡ। ਇਹਨਾਂ ਨੇ ਪੁਸ਼ਅਪ ਲਾਉਣੇ ਹੁਣ ਇੱਥੇ। ਲੋ ਵੀ ਦੋਸਤੋ, ਚਾਹ ਪੀਣ ਦਾ ਟਾਈਮ ਹੋ ਗਿਆ ਵੀ, ਚਾਹ ਰੱਖ ਲਈ ਆਪਾਂ ਹੱਥ 'ਚ। ਓਏ ਆ ਗਈ, ਚੱਕ ਲਿਆਂਦਾ ਭਾਜੀ। ਉਹ ਟ੍ਰੇਨ 'ਚ ਕੀ ਲਿਆਏ ਤੁਸੀਂ? ਆਹ ਲੈ ਕੇ ਆਇਆ ਨਾ ਬੰਦਾ।
ਇਹ ਤਾਂ ਓਕੇ ਆ।
ਲਾਗੇ ਤਾਂ ਨਹੀਂ ਹੋਏ।
ਆ ਬਾਬੇ।
ਲੋ ਜੀ, ਆ ਕੱਟ ਦੇਖੋ ਜਿੰਮ। ਕਿਹਦੇ ਆ ਇਹ? ਭਾਜੀ ਖੋਲ ਦੇ।
ਸਾਰੇ ਜਣੇ ਦੱਸੋ ਕਿਹੜੇ ਜਾਨਵਰ ਆ ਇਹ?
ਆ ਮੰਨੂ, ਕੀ ਹਾਲ ਚਾਲ ਹੈ?
ਕੀ ਕੱਟੀ ਫਿਰਦੇ ਇਹ?
ਪਤਾ ਨਹੀਂ ਕੀ ਸੱਪ ਕੱਢੀ ਜਾਂਦੇ।
ਕਹਿੰਦਾ ਸਿਗਰਟ ਪਿਲਾਵਾਂਗਾ, 50 ਰੁਪਏ ਫੜਾ।
ਓਏ ਮੰਨੂ, ਇਹ ਬਲੌਗ ਓਏ, ਆਹ ਬੰਦਾ ਬਲੌਗ ਅਸਲੀ। ਬਸ ਕਾਪੀਰਾਈਟ ਨਾ ਆ ਜਾਵੇ। ਭਾਈ ਤੂੰ ਠੀਕ ਆ? ਠੀਕ ਆ?
ਤਾੜੀ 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 ਉਹਦੀ ਹੀਟ ਤੇ ਨੀ ਪਾਉਂਦੀ ਭੰਗੜਾ ਅੰਗਰੇਜ਼ੀ ਬੀਟ ਤੇ, ਅੰਗਰੇਜ਼ੀ ਬੀਟ ਤੇ।
ਲੋ ਵੀ ਦੋਸਤੋ, 2:30 ਵੱਜ ਗਏ ਆ ਜੀ, ਆਪਾਂ ਪਹੁੰਚ ਗਏ ਆ ਚੰਡੀਗੜ੍ਹ। ਮੰਨੂ।
ਹਾਂਜੀ।
ਪਹੁੰਚ ਗਏ ਚੰਡੀਗੜ੍ਹ।
ਕੀ ਹਾਲ ਚਾਲ ਆ ਦੋਸਤੋ?
ਹਾਂਜੀ ਦੋਸਤੋ, ਪਹੁੰਚ ਗਏ ਆ।
ਸਕਦੇ 2 ਵੱਜ ਕੇ 40 ਮਿੰਟ ਹੋ ਚੁੱਕੇ ਆ ਤੇ ਅਸੀਂ ਪਹੁੰਚ ਗਏ ਆ ਚੰਡੀਗੜ੍ਹ।
ਚੰਡੀਗੜ੍ਹ ਸਟੇਸ਼ਨ ਤੇ ਪਹੁੰਚ ਗਏ ਆ ਤੇ ਇੱਧਰ ਦੀ ਆ ਜਾਓ।
ਨੀਂਦ ਪੂਰੀ ਆਉਂਦੀ ਪਈ ਆ।
ਨੇ ਪੂਰਾ ਫੰਕਸ਼ਨ ਕੀਤਾ।
ਹਾਂ, ਤੇ ਚੱਪਲਾਂ ਮਾਰੀਆਂ ਟ੍ਰੇਨ 'ਚ ਇਹਨੇ। ਜੇ ਟ੍ਰੇਨ ਰੁਕ ਜਾਂਦੀ, ਫਿਰ ਖਾਣੀਆਂ ਵੀ ਪੈਣੀਆਂ ਸੀ ਇਹਨੂੰ, ਹੈਨਾ ਮੰਨੂ?
ਤੇ ਪੂਰੇ ਡੱਬੇ ਨੇ ਉਤਰਨਾ ਸੀਗਾ, ਉਹਨੇ ਇਕੱਲੇ ਨੇ ਥੋੜ੍ਹੀ ਉਤਰਨਾ ਸੀਗਾ।
ਪੂਰੇ ਡੱਬੇ ਨੇ ਸਰਵਿਸ ਕਰਨੀ ਇਹਦੀ। 8 ਨੰਬਰ ਤੋਂ ਲਾ ਕੇ, 6 ਨੰਬਰ ਤੋਂ ਲਾ ਕੇ 10 ਨੰਬਰ ਤੱਕ ਚੱਪਲ ਹੋਣੀ ਇਹਦੇ। ਹੈਂ?
ਸਾਰੇ ਸਾਈਜ਼।
ਸਾਰੇ ਸਾਈਜ਼।
ਸੀਗਾ ਮੂੰਹ ਕਿੱਦਾਂ ਇਹਦਾ ਇੰਨਾ।
ਸਾਰੇ ਸਾਈਜ਼ ਵੱਜਣੇ ਸੀ ਇਹਦੇ। ਬਾਕੀ ਇਹੋ ਜਿਹੀ ਸ਼ਰਾਰਤ ਇਹਨੂੰ ਕਰਨੀ ਨਹੀਂ ਚਾਹੀਦੀ, ਗਲਤ ਗੱਲ ਆ। ਕਿਸੇ ਦੇ ਚੱਪਲਾਂ ਮਾਰਨੀਆਂ ਬਹੁਤ ਬਹੁਤ ਵੱਡੀ ਗਲਤ ਗੱਲ ਆ ਇਹਦੇ ਲਈ। ਸਹੀ ਕਿ ਨਹੀਂ ਮੰਨੂ?
ਬਿਲਕੁਲ, ਬਿਲਕੁਲ।
ਜਦੋਂ ਅਗਲਿਆਂ ਨੇ ਚੱਪਲ ਫੇਰੀ ਫੇਰ।
ਉਹੀ।
ਹਾਏ ਦੋਸਤੋ, ਥੱਕ ਹੋ ਗਿਆ, ਹੁਣ ਸੌਣ ਦਾ ਜੁਗਾੜ ਲਾਉਣਾ ਆ। ਹਾਂਜੀ, ਲੋ ਜੀ, ਆਪਾਂ ਆਟੋ ਲੈ ਲਿਆ ਇੱਥੋਂ, ਬੱਸ ਰੇਲਵੇ ਸਟੇਸ਼ਨ ਤੋਂ ਆਟੋ ਲੈ ਕੇ ਤੇ ਰੂਮ ਆਪਣਾ, ਰੂਮ ਵੀ ਇੱਥੋਂ ਆਪਾਂ ਦੇਖ ਲਿਆ ਜੀ ਹੋਟਲ 'ਚ। ਇੱਥੇ ਰੂਮ ਲੈਣਾ ਆਪਾਂ ਤੇ ਰੂਮ ਲੈ ਕੇ ਤੇ ਚਲੀਏ ਫਿਰ ਰੂਮ 'ਚ, ਕਰਦੇ ਹਾਂ ਗੱਲਬਾਤ। ਲੋ ਜੀ ਮਿੱਤਰੋ, ਆਪਾਂ ਜਿਹੜਾ ਰੂਮ ਲੈ ਲਿਆ ਆ, ਮੰਨੂ ਹੁਣੀ ਰੂਮ ਰੈਡੀ ਹੋ ਗਿਆ, ਮੰਨੂ ਕੱਪੜੇ ਲੱਗਾ ਚੇਂਜ ਕਰਨ ਹੁਣ। ਏਸੀ ਵਾਲਾ ਰੂਮ ਆ ਤੇ ਏਸੀ ਵਾਲਾ ਰੂਮ ਵੀ ਆਪਾਂ ਨੂੰ ਮਿਲ ਗਿਆ। ਇਹ 3500 ਦਾ ਕਮਰਾ ਮਿਲਿਆ ਆ, ਠੀਕ ਆ। ਕਮਰਾ ਪੂਰਾ ਅਟੈਚ ਆ, ਓਕੇ ਰਿਪੋਰਟ ਕੰਮ ਆ, ਬਾਥਰੂਮ ਅਟੈਚ ਆ, ਚੈੱਕ ਕਰ ਸਕਦੇ ਤੁਸੀਂ। ਫੁੱਦੂ ਬਣਾ, ਫੁੱਦੂ ਬਣਾ ਕੇ ਕਮਰੇ ਨਹੀਂ ਲਈਦੇ, ਸਹੀ ਕਿ ਨਹੀਂ? ਮੈਨੂੰ ਵਧੀਆ ਕਮਰਾ ਲਈਦਾ ਆ ਤੇ ਪੈਸੇ ਵਧੀਆ ਖਰਚ ਕੇ ਕਮਰਾ ਵਧੀਆ ਲਈਦਾ।
ਐਵੇਂ ਮਰੂ ਮਰੂ ਕਰੀ ਜਾ,
ਹਾਂ, ਉਹ ਨਹੀਂ ਕੰਮ ਹੈਗਾ ਹਾਂ, ਜਿੰਨੇ ਕੁ ਆਉਂਦੇ ਉਨੇ ਕੁ ਲਾ ਲਈਦੇ ਆ, ਸਹੀ ਕਿ ਨਹੀਂ?
ਨਾਲ ਲੈ ਜਾਣੀ ਅਸੀਂ। ਸਹੀ ਗੱਲ ਆ।
ਬਸ ਓਕੇ ਰਿਪੋਰਟ ਕੰਮ। ਚੱਕ ਵੇ ਏਸੀ ਬੱਬਾ, ਉਹ ਕਰੀ ਮਾੜਾ ਜਿਹਾ ਉਹਨੂੰ। ਓਕੇ ਚੱਲ ਪਿਆ ਨਾ, ਬਸ ਠੀਕ ਆ।